Wow wow, it's amazing.
ਉਹ ਬਿਲਡਿੰਗ ਜਿਹੜੀ ਜੇਲ੍ਹ ਆ ਪੁਰਾਣੀ, ਪਰ ਉਹਦੇ ਵਿੱਚ ਹੈ।
ਉਹ ਉਹ ਅੱਛਾ, ਉਹਦੇ ਵਿੱਚ ਉਹ ਚ ਕੋਹੀਨੂਰ ਆ।
ਹਾਂ, ਉਹਦੇ ਵਿੱਚ ਕੋਹਿਨੂਰ ਆ।
ਓਕੇ।
ਪਰ ਉਹਨਾਂ ਨੇ ਉਹਨਾਂ ਨੂੰ ਪ- ਵੀ ਪਤਾ ਲੱਗਿਆ ਪਾਲੀ ਨੇ ਆਉਣਾ ਤੇ ਉਹਨੇ ਐਂਟਰੈਂਸ ਹੀ ਬੰਦ ਕਰਤੀ।
ਹਾਂ ਹਾਂ, ਵੀ ਲੈ ਜੂ ਚੱਕ ਕੇ ਨਾ। ਵਾਹ, ਇੱਥੇ ਪਿਆ ਕੋਹੀਨੂਰ।
ਆਹ ਚੀਜ਼ਾਂ ਬਿਊਟੀ ਹੈ ਇਹਨਾਂ ਦੀ ਜਿਹੜੀਆਂ ਹਨਾ।
ਹਾਂਜੀ, ਕੀ ਬਾਤ ਹੈ।
ਪਤਾ ਮੈਨੂੰ ਕੀ ਕਹਿੰਦੇ
Welcome to the London Tower
ਕਹਿੰਦੇ ਮੈਂ ਕੁਛ ਨਾ ਮੇਰੇ ਧਿਆਨ
Tower of London.
ਹਾਂਜੀ।
ਇੱਥੇ ਪਾਣੀ ਹੁੰਦਾ ਸੀਗਾ, ਆਹ ਸਾਰਾ ਭਰਿਆ ਹੋਇਆ ਪਾਣੀ ਨਾਲ, ਤੇ ਉਹ ਉੱਥੋਂ ਫਿਰ ਤੀਰ ਛੱਡਦੇ ਸੀਗੇ ਇਹਦੇ ਵਿੱਚ ਵੀ। ਇੱਥੋਂ ਇਹ ਤੀਰ ਛੱਡਣ ਲਈ ਬਣਾਈ ਹੋਈ ਜਗ੍ਹਾ। ਇਹ ਰਾ ਇੱਥੇ ਕੋਹੀਨੂਰ ਹੀਰਾ ਪਿਆ। ਇਹ ਸਾਰਾ ਪਾਣੀ ਨਾਲ ਭਰਿਆ ਹੁੰਦਾ ਸੀਗਾ। ਉਹ ਪਿੱਛੇ ਮਹਿਲ ਆ, ਉੱਥੇ ਫਿਰ ਤੀਰ ਉਹ ਉੱਥੋਂ ਆ ਜਿਹੜੇ ਖਾਲੀ ਦਿਸਦੇ ਆ ਤੁਹਾਨੂੰ ਨਾ, ਉੱਥੋਂ ਤੀਰ ਆਹ ਇੱਧਰਲੇ ਪਾਸੇ ਆਹ ਬਣੇ ਹੋਏ ਆ, ਆਹ ਡੱਬੀਆਂ ਜਿਹੀਆਂ ਬਣੀਆਂ ਹੋਈਆਂ, ਆਹ ਆਹ ਇੱਥੇ ਦੇ ਵਿੱਚ ਵੀ ਤੀਰ ਛੱਡਦੇ ਸੀ। ਇਹ ਜੇਲ੍ਹ ਆ, ਜੇਲ੍ਹ।
ਉਹ ਉਵੇਂ ਤੀਰ ਚਲਾਉਂਦੇ ਸੀ, ਦੇਖ ਲਓ ਮਾਡਲ ਜਿਹਾ ਵੀ ਬਣਾਇਆ ਪਿਆ ਉੱਪਰ ਹਨਾ।
ਉਹ ਦੇਖੋ ਤੀਰ ਚਲਾਉਂਦੇ, ਉਹ ਮਾਡਲ ਲਾ ਰੱਖਿਆ ਤੀਰ, ਉਹ ਦੇਖੋ ਸਾਹਮਣੇ।
ਹੈ ਇਧਰੋਂ ਇਧਰੋਂ ਲੰਘ ਕੇ
ਇਹ ਜੇਲ੍ਹ ਆ ਜੀ। ਇੱਥੋਂ ਆ ਜੇ ਕਿਸੇ ਨੇ ਲੰਘ ਲੰਘ ਕੇ ਨਾ ਆ ਜਾਵੇ। ਆਹ ਪਾਣੀ ਹੁੰਦਾ ਸੀ ਇੱਥੇ।
ਕੈਦੀਆਂ ਵਾਸਤੇ।